ਦੇਖੋ, ਕਾਫੀ ਲੰਬੇ ਸਮੇਂ ਤੋਂ ਜਿਹੜਾ ਸੀਵਰੇਜ, ਸਟੋਮ ਸੀਵਰ ਔਰ ਵਾਟਰ ਸਪਲਾਈ ਦੀਆਂ ਪਾਈਪਾਂ ਸ਼ਹਿਰ ਦੇ ਵਿੱਚ ਕੰਮ ਚੱਲ ਰਿਹਾ ਸੀ। ਸਾਰਾ ਸ਼ਹਿਰ ਜਿਹੜਾ ਹੈ, ਉਹ ਇੱਕ ਕਿਸਮ ਦਾ ਪੱਟਿਆ ਪਿਆ ਸੀ, ਲੋਕਾਂ ਨੂੰ ਬਹੁਤ ਤਕਲੀਫ ਹੋਈ ਸੀ। ਪਰ ਅੱਜ ਜਿਹੜਾ ਸੀਵਰੇਜ ਦਾ ਕੰਮ ਹੈ, ਉਹ ਇੱਥੇ ਕੰਪਲੀਟ ਹੋ ਗਿਆ ਔਰ ਲੋਹੀਆਂ ਚੁੰਗੀ ਤੋਂ ਲੈ ਕੇ ਹੱਟ ਸਾਹਿਬ ਤੱਕ ਇਹ ਜਿਹੜੀ ਹੈ ਥੋੜ੍ਹੇ ਚਿਰ ਦੇ ਵਿੱਚ ਹੀ ਇਹ ਰੋਡ ਜਿਹੜੀ ਅੱਜ ਬਣਨੀ ਸ਼ੁਰੂ ਹੋ ਗਈ ਹੈ, ਇਹ ਥੋੜ੍ਹੇ ਚਿਰ ਦੇ ਵਿੱਚ ਹੀ ਬਣ ਜੂਗੀ। ਇਸ ਦੇ ਨਾਲ ਹੀ ਸ਼ਹੀਦ ਊਧਮ ਸਿੰਘ ਚੌਂਕ ਤੋਂ ਲੈ ਕੇ ਡੱਲਾ ਜਿਹੜਾ ਬ੍ਰਿਜ ਹੈ, ਉੱਥੋਂ ਤੱਕ ਨਾਲ ਦੀ ਨਾਲ ਹੀ ਕੰਮ ਸ਼ੁਰੂ ਹੋ ਜਾਣਾ ਹੈ। ਉਸ ਤੋਂ ਬਾਅਦ ਤੀਜਾ ਪੜਾਅ ਜਿਹੜਾ ਹੈ, ਉਹ ਤਲਵੰਡੀ ਬ੍ਰਿਜ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਚੌਂਕ ਤੱਕ, ਤੇ ਜਿਹੜਾ ਉਰਲਾ ਟੋਟਾ ਹੈ, ਉਹਨੂੰ ਮਹੀਨਾ ਡੇਢ ਲੱਗ ਸਕਦਾ ਹੈ। ਸੋ ਕਹਿਣ ਤੋਂ ਭਾਵ ਹੈ ਵੀ ਕੰਮ ਜਿਹੜਾ ਸ਼ੁਰੂ ਹੋ ਗਿਆ, ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਨਿਬੇੜਨ ਦੀ। ਇਹਦੇ ਵਿੱਚ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਫਸਟ ਲੇਅਰ ਜਿਹੜੀ ਇਹਨਾਂ ਨੂੰ ਕਿਹਾ ਪਾ ਦਿਓ, ਤਾਂ ਕਿ ਕੱਲ੍ਹ ਨੂੰ ਬਾਈ ਚਾਂਸ, ਕਿਉਂਕਿ ਅਜੇ ਤਾਜ਼ਾ ਤਾਜ਼ਾ ਪੱਟਿਆ, ਥੋੜ੍ਹਾ ਚਿਰ ਹੋਇਆ ਹੈ, ਤੇ ਜੇ ਕਿਤੇ ਇਹ ਪ੍ਰੋਬਲਮ ਆਉਂਦੀ ਹੈ, ਕਿਤੋਂ ਸੜਕ ਬੈਠ ਜਾਂਦੀ ਹੈ, ਤੇ ਉਸ ਜਿਹੜੀ ਜਦੋਂ ਸੈਕੰਡ ਲੇਅਰ ਪੈਣੀ ਹੈ, ਉਦੋਂ ਬਿਲਕੁਲ ਉਹ ਠੀਕ ਹੋ ਜਾਊਗੀ। ਸੋ ਬਹੁਤ ਵਧੀਆ ਕੰਮ ਹੋਊਗਾ ਤੇ ਮੈਂ ਇਸ ਕਾਰਜ ਲਈ ਵਧਾਈ ਦਿੰਦਾ ਸੰਗਤ ਨੂੰ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਤਕਲੀਫ ਝੱਲੀ ਹੈ ਤੇ ਇਸ ਤਕਲੀਫ ਨੂੰ ਉਹਨਾਂ ਨੇ ਬੀਅਰ ਕੀਤਾ ਹੈ। ਸੋ ਮੈਂ ਸੰਗਤ ਦਾ ਵੀ ਬੜਾ ਧੰਨਵਾਦੀ ਹਾਂ ਤੇ ਵਧਾਈ ਵੀ ਦਿੰਦਾ ਤੇ ਹੁਣ ਸ਼ਹਿਰ ਜਿਹੜਾ ਹੈ, ਜਦੋਂ ਇਹ ਸੜਕ ਬਾਹਰਲੀ ਬਣ ਗਈ, ਅੰਦਰ ਕੰਮ ਸ਼ੁਰੂ ਹੋ ਗਿਆ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਬੜੀਆਂ ਪ੍ਰੋਬਲਮਸ ਆਉਂਦੀਆਂ ਸੀ, ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਲ ਜਾਂਦਾ ਸੀਗਾ ਔਰ ਬਰਸਾਤੀ ਪਾਣੀ ਖੜ੍ਹਾ ਹੋ ਕੇ ਬੁਰੀ ਹਾਲਤ ਹੋ ਜਾਂਦੀ ਸੀ, ਇਹੋ ਜਿਹੀ ਕੋਈ ਵੀ ਹੁਣ ਸਮੱਸਿਆ ਜਿਹੜੀ ਹੈ, ਇਹਦਾ ਸਦਾ ਲਈ ਨਿਜਾਤ ਮਿਲ ਗਈ ਇਸ ਚੀਜ਼ ਤੋਂ। ਸੋ ਬਹੁਤ ਵਧੀਆ ਰਹੂਗਾ ਤੇ ਇਹਦੇ ਲਈ ਮੈਂ ਸੰਗਤ ਨੂੰ ਵਧਾਈ ਵੀ ਦੇਣਾ, ਧੰਨਵਾਦ ਵੀ ਕਰਦਾ।